ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਈ ਜੀ ਜਸਪ੍ਰੀਤ ਸਿੰਘ ਔਲਖ, ਪਿੰਡ ਮਲੀਪੁਰ ਤੋਂ, ਜ਼ਿਲ੍ਹਾ ਲੁਧਿਆਣਾ। ਮੈਂ ਸਰਪੰਚ ਸੰਗਠਨ ਦਾ ਪ੍ਰਧਾਨ ਹਾਂ ਜੀ ਪੂਰੇ ਪੰਜਾਬ ਦਾ। ਕੱਲ੍ਹ ਅਸੀਂ, ਮੈਂ ਤੇ ਮੇਰੇ ਵੀਰ ਨਵੇਂ ਪਿੰਡ ਤੋਂ ਸਰਪੰਚ, ਅਸੀਂ ਕੱਲ੍ਹ ਆਪਣਾ ਹੜ੍ਹ ਪੀੜਤ ਏਰੀਆ, ਆਪਣਾ ਤਰਨ ਤਾਰਨ ਦਾ ਏਰੀਆ ਦੇਖਣ ਗਏ ਸੀ। ਜੋ ਅਸੀਂ ਉੱਥੇ ਮਹਿਸੂਸ ਕੀਤਾ ਤੇ ਦੇਖਿਆ ਵੀ ਲੋਕ ਨੂੰ ਉੱਥੇ ਬਹੁਤ ਮਦਦ ਮਿਲ ਰਹੀ ਆ, ਖਾਣਾ ਪਹੁੰਚ ਰਿਹਾ, ਦਵਾਈਆਂ ਦੇ ਲੰਗਰ ਉੱਥੇ ਲੱਗੇ ਹੋਏ ਨੇ, ਠੀਕ ਹੈ ਜੀ। ਤੇ ਫਿਲਹਾਲ ਦੀ ਘੜੀ ਉੱਥੇ ਸਭ ਕੁਝ ਹੈ, ਜੋ ਲੋਕਾਂ ਨੂੰ ਲੋੜ ਆ ਉਹ ਸਭ ਕੁਝ ਉੱਥੇ ਮੌਜੂਦ ਹੈ। 99% ਉੱਥੇ ਚੀਜ਼ਾਂ ਉਪਲਬਧ ਨੇ। ਪਰ ਆਉਣ ਵਾਲੇ ਸਮੇਂ 'ਚ ਅੱਜ ਤੋਂ 15-20 ਦਿਨ ਤੱਕ ਸਾਰਿਆਂ ਨਾਲੋਂ ਬੜੀ ਸਮੱਸਿਆ ਖੜ੍ਹੀ ਹੋਣੀ ਆ ਉੱਥੇ। ਉਦੋਂ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜ਼ੋਰ ਮਾਰਨ ਦੀ ਲੋੜ ਆ, ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ, ਪਿੰਡਾਂ ਨੂੰ ਇਕੱਠੇ ਹੋ ਕੇ ਵੀ ਆਪਾਂ ਉੱਥੇ ਉਹਨਾਂ ਨੂੰ ਲੋੜ ਪੈਣੀ ਆ ਡੀਜ਼ਲ ਦੀ, ਦਵਾਈਆਂ ਦੀ, ਰਿਓ ਦੀ, ਕਣਕ ਦਾ ਬੀਜ ਦੀ, ਕਿਉਂਕਿ ਬਾਈ ਜੀ ਉਹਨਾਂ ਦੀ ਇੱਕ ਫਸਲ ਖਤਮ ਹੋ ਗਈ, ਅਗਲੀ ਫਸਲ ਲਾਉਣ ਲਈ ਉਹਨਾਂ ਕੋਲ ਪੈਸੇ ਵੀ ਕਈ ਪਰਿਵਾਰਾਂ ਕੋਲ ਹੈ ਨਹੀਂ। ਠੀਕ ਹੈ ਜੀ, ਉਹ ਆਪਾਂ ਨੂੰ ਮਦਦ ਕਰਨੀ। ਇੱਕ ਸਰਕਾਰ ਮੂਹਰੇ ਹੱਥ ਜੋੜ ਕੇ ਬੇਨਤੀ ਆ ਵੀ ਸਰਕਾਰ ਉਹਨਾਂ ਨੂੰ ਉਹਨਾਂ ਦੇ ਆਪਣੇ ਖੇਤਾਂ ਚੋਂ ਮਿੱਟੀ ਹਟਾਉਣ ਦੀ, ਚਾਹੇ ਰੇਤਾ ਹਟਾਉਣ ਦੀ ਪਰਮਿਸ਼ਨ ਦੇਵੇ, ਉਹਨਾਂ ਨੂੰ ਰੋਕਿਆ ਨਾ ਜਾਵੇ, ਤਾਂ ਉਹ ਆਪਣੀ ਜ਼ਮੀਨ ਨੂੰ ਵਾਹੇਯੋਗ ਫਿਰ ਬਣਾ ਸਕਣ। ਉਹਨਾਂ ਲੋਕਾਂ ਦਾ ਸਾਰਿਆਂ ਨਾਲੋਂ ਵੱਡਾ ਡਰ ਉਹਨਾਂ ਦੇ ਮਨ 'ਚ ਇਹੀ ਆ ਵੀ ਇਸ ਤੋਂ ਬਾਅਦ ਸਾਨੂੰ ਸਰਕਾਰ ਸਾਡੇ ਖੇਤਾਂ ਦੇ ਵਿੱਚੋਂ ਮਿੱਟੀ ਚੱਕਣ, ਰੇਤਾ ਚੱਕਣ ਦਊਗੀ ਕਿ ਨਹੀਂ ਦਊ। ਅਸੀਂ ਮੁੜ ਕੇ ਜਿਵੇਂ ਅਸੀਂ ਪਹਿਲਾਂ ਸੀ, ਸਾਡੇ ਖੇਤ ਉੱਦਾਂ ਆਬਾਦ ਹੋ ਜਾਣਗੇ। 2007 ਤੋਂ ਪਹਿਲਾਂ ਇਹ ਮਾਈਨਿੰਗ ਦਾ ਕੋਈ ਲਾਅ ਨਹੀਂ ਸੀ। ਉਦੋਂ ਉਹ ਕਹਿੰਦੇ ਹੜ੍ਹ ਆਉਂਦੇ ਸੀ, ਅਸੀਂ ਸਫਾਈਆਂ ਕਰ ਲੈਂਦੇ ਸੀ, ਅਸੀਂ ਸਫਾਈਆਂ ਕਰ ਲੈਂਦੇ ਸੀ। ਹੁਣ ਇਹ ਆਉਣ ਤੋਂ ਬਾਅਦ ਇਹੀ ਸਰਕਾਰ ਮੂਹਰੇ ਅਪੀਲ ਆ ਵੀ ਸਰਕਾਰ ਉਹਨਾਂ ਦੀ ਮਦਦ ਕਰੇ। ਠੀਕ ਹੈ ਜੀ, ਉਹਨਾਂ ਨੇ ਘਰਾਂ ਚੋਂ ਗਾਦ ਕੱਢਣੀ ਆ, ਉਹ ਵੀ ਆਪਣੀ ਚੱਕ ਕੇ ਕਿਤੇ ਢੇਰ ਲਾਉਣੇ ਨੇ, ਕੁਛ ਕਰਨਾ, ਖੇਤ ਸਾਫ਼ ਕਰਨੇ ਨੇ, ਖੇਤਾਂ ਦੀ ਮਿੱਟੀ ਇਕੱਠੀ ਹੋਣੀ ਆ, ਕਿਤੇ ਟੋਏ ਪੈ ਜਾਣੇ ਨੇ, ਕਿਤੇ ਕੁਛ ਹੋ ਜਾਣਾ ਜੀ। ਉਹ ਇਕੱਠੀ ਕਰਕੇ ਚਾਹੇ ਉਹ ਵੇਚਣ, ਚਾਹੇ ਕਿਤੇ ਬਾਹਰ ਸਿੱਟਣ, ਉਹਦੀ ਪਰਮਿਸ਼ਨ ਹੋਣੀ ਚਾਹੀਦੀ। ਸਾਰਿਆਂ ਨਾਲੋਂ ਵੱਡੀ ਸਮੱਸਿਆ ਇਹ ਆ। ਸਰਕਾਰ ਨੂੰ ਇਹ ਭਰੋਸਾ ਦਿਵਾਉਣਾ ਚਾਹੀਦਾ ਇਸ ਚੀਜ਼ ਦਾ ਵੀ ਹਾਂ ਭਾਈ, ਅਸੀਂ ਇਸ ਚੀਜ਼ ਦੀ ਉਹ ਮਦਦ ਕਰਦੇ। ਹੁਣ ਉੱਥੇ ਕੋਈ ਫਿਲਹਾਲ ਜੋ ਅਸੀਂ ਦੇਖਿਆ, ਮੈਂ ਫੇਰ ਕਹਿਣਾ, ਅਸੀਂ ਦੇਖਿਆ ਉੱਥੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਅਸੀਂ ਤਰਪਾਲਾਂ ਲੈ ਕੇ ਆਏ ਸੀ, ਪਰ ਸਾਡੇ ਤੋਂ ਪਹਿਲਾਂ ਤਰਪਾਲਾਂ ਵੀ ਬਹੁਤ ਪਹੁੰਚੀਆਂ ਹੋਈਆਂ ਸੀ। ਉੱਥੇ ਵੀਰ ਘਰ ਘਰ ਜਾ ਕੇ ਤਰਪਾਲਾਂ ਦੇ ਕੇ ਆਏ ਨੇ, ਠੀਕ ਹੈ ਜੀ। ਇਹਨਾਂ ਨੇ ਸਾਰਾ ਜਾ ਕੇ ਏਰੀਆ ਅਸੀਂ ਦੇਖਿਆ ਉੱਥੇ, ਠੀਕ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਮੈਡੀਸਨ ਦੇ ਕੈਂਪ ਲੱਗੇ ਹੋਏ ਨੇ ਉੱਥੇ। ਬਾਕੀ ਹੋਰ ਰਾਜਸਥਾਨ ਤੋਂ, ਹਰਿਆਣੇ ਤੋਂ, ਸਾਰੇ ਪੰਜਾਬ ਤੋਂ ਲੋਕ ਪਹੁੰਚੇ ਹੋਏ ਨੇ।
ਠੀਕ ਹੈ ਜੀ। ਈਵਨ ਜਿਹੜੇ ਲੋਕਾਂ ਦੇ ਘਰ ਨਹੀਂ ਵੀ ਹੜ੍ਹ ਦੇ ਵਿੱਚ ਆਏ, ਉਹ ਲੋਕ ਵੀ ਉੱਥੋਂ ਸਮਾਨ ਲੈ ਕੇ ਜਾਂਦੇ ਨੇ। ਚਲੋ ਠੀਕ ਆ, ਲੋੜਵੰਦ ਨੇ, ਇਹ ਕਹਿੰਦੇ ਨੇ, ਪਰ ਜਿਹੜੀ ਕਹਿਣ ਦਾ ਮਤਲਬ ਵੀ ਇੰਨਾ ਸਰਪਲਸ, ਚਾਰੇ, ਸਭ ਕੁਝ ਉੱਥੇ ਹੈਗਾ। ਹੁਣ ਆਪਾਂ ਨੂੰ ਆਉਣ ਵਾਲੇ ਅਗਲੇ 15-20 ਦਿਨ ਤੱਕ ਉੱਥੇ ਉਹਨਾਂ ਨੂੰ ਮਦਦ ਦੀ ਲੋੜ ਆ, ਉਹਨਾਂ ਨੂੰ ਡੀਜ਼ਲ ਵੀ ਚਾਹੀਦਾ, ਹੋਰ ਸਮਾਨ, ਇਹ ਜ਼ਰੂਰੀ ਆ।